ਅਸਲਾਮ ਵਾਲੇਕੁਮ, ਸਵਾਗਤ ਹੈ Zubairy's Kitchen ਦੇ ਵਿੱਚ। ਤੇ ਅੱਜ ਮੈਂ ਤੁਹਾਡੇ ਲਈ ਸਾਂਝੀ ਕਰਨ ਜਾ ਰਹੀ ਹਾਂ ਜੀ ਇੱਕ ਬਹੁਤ ਹੀ ਖਾਸ ਤੇ ਦੇਸੀ ਸਿਹਤਮੰਦ ਰੈਸਪੀ, ਪੰਜਾਬੀ ਚੌਲਾਂ ਦੀਆਂ ਪਿੰਨੀਆਂ। ਇਹ ਉਹੀ ਪਿੰਨੀਆਂ ਨੇ ਜੋ ਸਾਡੀਆਂ ਦਾਦੀਆਂ ਨਾਨੀਆਂ ਸਰਦੀਆਂ ਵਿੱਚ ਘਿਓ ਅਤੇ ਆਟੇ ਦੇ ਸੁੱਕੇ ਮੇਵੇ ਨਾਲ ਪਿਆਰ ਨਾਲ ਬਣਾਉਂਦੀਆਂ ਸਨ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਪਿੰਨੀਆਂ ਨਰਮ ਵੀ ਹੋਣ, ਖੁਸ਼ਬੂਦਾਰ ਵੀ ਹੋਣ ਅਤੇ ਮੂੰਹ ਵਿੱਚ ਪਾਉਂਦੇ ਹੀ ਘੁਲ ਜਾਣ, ਤਾਂ ਇਹ ਵੀਡੀਓ ਆਖਰ ਤੱਕ ਜ਼ਰੂਰ ਦੇਖਿਓ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਜੀ ਚਾਵਲ ਲਏ ਨੇ। ਚਾਵਲ ਆਪਾਂ ਨੇ ਜਿਹੜੀ ਕਣੀ ਹੁੰਦੀ ਹੈ, ਬਿਲਕੁਲ ਛੋਟਾ ਜਿਹੜਾ ਟੋਟਾ ਕਣੀ ਹੁੰਦੀ ਹੈ, ਉਹ ਲਏ ਨੇ ਇੱਕ ਕਿਲੋ, ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲੈਣਾ। ਹਾਂਜੀ, ਜਿੰਨੀ ਵੀ ਇਹਦੇ ਵਿੱਚ ਡਸਟ ਵਗੈਰਾ ਉਹ ਸਾਰੀ ਨਿਕਲ ਜਾਣੀ ਚਾਹੀਦੀ ਆ। ਆਪਾਂ ਇਹਨੂੰ ਤਿੰਨ ਚਾਰ ਵਾਰ ਚੰਗੀ ਤਰ੍ਹਾਂ ਜਿਹੜਾ ਪਾਣੀ ਨਾਲ ਧੋ ਲਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਜਿਹੜੇ ਚਾਵਲ ਨੇ ਉਹ ਚਾਰ ਵਾਰ ਜਿਹੜੇ ਧੋਏ ਨੇ, ਤੇ ਉਸ ਤੋਂ ਬਾਅਦ ਆਪਾਂ ਨੇ ਕੋਈ ਵੀ ਛਲਣੀ ਲੈ ਲੈਣੀ ਹੈ ਤੇ ਉਹਦੇ ਵਿੱਚ ਆਪਾਂ ਇੱਕ ਕੱਪੜਾ ਵਿਛਾ ਕੇ ਉਹਦੇ ਵਿੱਚ ਆਪਾਂ ਜਿਹੜੇ ਸਾਰੇ ਚਾਵਲ ਨੇ ਉਹ ਪਾ ਦੇਵਾਂਗੇ। ਹਾਂਜੀ, ਆਪਾਂ ਨੇ ਜਿਹੜੇ ਸਾਰੇ ਚਾਵਲ ਨੇ ਉਹ ਪਾ ਦਿੱਤੇ ਨੇ। ਤੇ ਹੁਣ ਆਪਾਂ ਜਿਹੜੀ ਇਸ ਤਰ੍ਹਾਂ ਇਹਨਾਂ ਨੂੰ ਚਾਵਲ ਦੇ ਜਿਹੜੀ ਆਪਣੇ ਕੱਪੜਾ ਲਿਆ, ਇਹਨੂੰ ਗੱਠ ਦੇ ਕੇ ਆਪਾਂ ਇਸੇ ਤਰ੍ਹਾਂ ਹੀ ਜਿਹੜੀ ਪੂਰੀ ਰਾਤ ਇਹਨਾਂ ਨੂੰ ਛੱਡ ਦੇਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਦੋ ਜਾਂ ਤਿੰਨ ਘੰਟੇ ਛੱਡ ਦੇਵੋ ਤੇ ਉਸ ਤੋਂ ਬਾਅਦ ਇਹਨਾਂ ਨੂੰ ਧੁੱਪ ਤੇ ਧੁੱਪੇ ਰੱਖ ਦੇਵੋ, ਜਿਸ ਨਾਲ ਵੀ ਇਹ ਚੰਗੀ ਤਰ੍ਹਾਂ ਸੁੱਕ ਜਾਣਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ। ਤੇ ਪੂਰੀ ਰਾਤ ਰੱਖਣ ਤੋਂ ਬਾਅਦ ਤੇ ਜਿਹੜੇ ਚਾਵਲ ਨੇ ਉਹ ਬਿਲਕੁਲ ਜਿਹੜਾ ਪਾਣੀ ਇਹਨਾਂ ਦਾ ਖੁਸ਼ਕ ਹੋ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਚਾਵਲ ਨੇ ਜਿਹੜੇ ਉਹ ਕਾਫੀ ਹੱਦ ਤੱਕ ਨੇ ਜਿਹੜੇ ਸੁੱਕ ਗਏ ਨੇ। ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਇੱਕ ਘੰਟੇ ਦੀ ਜਿਹੜੀ ਆ ਉਹ ਧੁੱਪ ਲ ਜਿਹੜੀ ਆ ਧੁੱਪ ਲਾ ਲਵਾਂਗੇ, ਧੁੱਪੇ ਰੱਖ ਦੇਵਾਂਗੇ ਇਹਨਾਂ ਨੂੰ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਗ੍ਰੈਂਡ ਕਰਾਂਗੇ। ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜੇ ਸਾਰੇ ਚਾਵਲ ਨੇ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਮਿਕਸੀ ਦੇ ਜਾਰ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਗ੍ਰੈਂਡ ਕਰਾਂਗੇ। ਹਾਂਜੀ, ਦੇਖੋ ਤੁਸੀਂ, ਤੇ ਇਹਨਾਂ ਦਾ ਆਪਾਂ ਆਟਾ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਇਸ ਤਰ੍ਹਾਂ ਦਾ ਜਿਹੜਾ ਆਟਾ ਇਹਦਾ ਬਣ ਕੇ ਤਿਆਰ ਹੋ ਜਾਵੇਗਾ। ਹਾਂਜੀ, ਬਾਜ਼ਾਰ ਵਿੱਚੋਂ ਵੀ ਜਿਹੜਾ ਇਹ ਚਾਵਲ ਦਾ ਆਟਾ ਮਿਲ ਜਾਂਦਾ ਹੈ, ਤੁਸੀਂ ਉਹ ਵੀ ਲੈ ਸਕਦੇ ਹੋ, ਪਰ ਘਰ ਵਿੱਚ ਬਣਿਆ ਹੋਇਆ ਜਿਹੜਾ ਆਟਾ ਉਹ ਜ਼ਿਆਦਾ ਵਧੀਆ ਹੁੰਦਾ ਹੈ, ਕਿਉਂਕਿ ਆਪਾਂ ਚੰਗੀ ਤਰ੍ਹਾਂ ਜਿਹੜੇ ਚਾਵਲ ਨੇ ਉਹ ਧੋ ਕੇ ਸੁਕਾਉਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਆਟਾ ਆਪਾਂ ਨੇ ਸਾਰਾ ਜਿਹੜਾ ਉਹ ਪੀਸ ਲਿਆ। ਤੇ ਹੁਣ ਆਪਾਂ ਨੇ ਇੱਕ ਕੜਾਹੀ ਲਈ ਹੈ ਤੇ ਉਹਦੇ ਵਿੱਚ ਆਪਾਂ ਇਹ ਸਾਰਾ ਆਟਾ ਜਿਹੜਾ ਪਾ ਦੇਵਾਂਗੇ ਤੇ ਇਹਨੂੰ ਆਪਾਂ ਬਿਲਕੁਲ ਹੀ ਜਿਹੜੀ ਆ ਸਲੋ ਫਲੇਮ 'ਤੇ ਇਹਨੂੰ ਆਪਾਂ ਨੇ ਆਟੇ ਨੂੰ ਭੁੰਨਣਾ, ਜਦ ਤੱਕ ਜਿਹੜਾ ਇਹਦਾ ਹਲਕਾ ਜਿਹਾ ਜਿਹੜਾ ਉਹ ਕਲਰ ਚੇਂਜ ਹੋ ਜਾਵੇ ਤੇ ਇਹਦੇ ਵਿੱਚੋਂ ਹਲਕੀ ਜਿਹੀ ਇੱਕ ਖੁਸ਼ਬੂ ਆਉਣ ਲੱਗ ਜਾਂਦੀ ਹੈ, ਤਾਂ ਜਿਹੜਾ ਆਪਣਾ ਆਟਾ ਭੁੱਜ ਕੇ ਤਿਆਰ ਹੋ ਜਾਂਦਾ ਹੈ। ਹਾਂਜੀ, ਬਸ ਇਹੀ ਇੱਕ ਜਿਹੜਾ ਇਹ ਕੰਮ ਹੈ, ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਤੇ ਤੁਸੀਂ ਇਸ ਨੂੰ ਹਿਲਾਉਂਦੇ ਹੋਏ ਇਸ ਤਰ੍ਹਾਂ ਭੁੰਨਦੇ ਜਾਣਾ ਤੇ ਇਹ ਪੈਂਤੀ ਮਿੰਟਾਂ ਦੇ ਵਿੱਚ, ਅੱਧੇ ਘੰਟੇ ਤੋਂ ਪੈਂਤੀ ਮਿੰਟਾਂ ਦੇ ਵਿੱਚ ਇਹ ਆਟਾ ਜਿਹੜਾ ਭੁੱਜ ਕੇ ਤਿਆਰ ਹੋ ਜਾਵੇਗਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਟਾ ਜਿਹੜਾ ਆਪਾਂ ਨੇ ਭੁੰਨ ਲਿਆ ਤੇ ਇੱਕ ਬਾਊਲ ਦੇ ਵਿੱਚ ਕੱਢ ਲਿਆ। ਤੇ ਹੁਣ ਆਪਾਂ ਨੇ ਇੱਕ ਮਿਕਸੀ ਦਾ ਜਾਰ ਲਿਆ, ਉਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਕੱਪ ਬਦਾਮ ਤੇ ਅੱਧਾ ਕੱਪ ਕਾਜੂ ਤੇ ਚਾਰ ਤੋਂ ਪੰਜ ਆਪਾਂ ਨੇ ਹਰੀਆਂ ਇਲਾਇਚੀਆਂ, ਤੇ ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ।
ਤੇ ਇੱਧਰ ਆਪਾਂ ਨੇ ਲਈ ਹੈ ਜੀ ਕੜਾਹੀ। ਕੜਾਹੀ ਦੇ ਵਿੱਚ ਆਪਾਂ ਨੇ ਪਾ ਦਿੱਤਾ ਹੈ ਜੀ ਘੀ। ਆਪਾਂ ਨੇ ਡੇਢ ਸੌ ਗ੍ਰਾਮ ਹੈ ਜਿਹੜਾ ਉਹ ਦੇਸੀ ਘੀ ਲਿਆ ਹੈ ਤੇ ਇਹਨੂੰ ਆਪਾਂ ਗਰਮ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਡਰਾਈ ਫਰੂਟ ਜਿਹੜਾ ਆਪਾਂ ਨੇ ਪੀਸ ਕੇ ਤਿਆਰ ਕੀਤਾ ਸੀ ਤੇ ਇਹਨੂੰ ਇੱਕ ਮਿੰਟ ਲਈ ਆਪਾਂ ਜਿਹੜਾ ਪਕਾ ਲੈਣਾ ਹੈ। ਹਾਂਜੀ, ਜਦ ਤੱਕ ਥੋੜ੍ਹਾ ਜਿਹਾ ਇਹਦਾ ਹਲਕਾ ਜਿਹਾ ਜਿਹੜਾ ਕੱਚਾਪਨ ਉਹ ਦੂਰ ਨਾ ਹੋ ਜਾਵੇ, ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਹੋਏ ਪਕਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੱਪ ਨਾਰੀਅਲ ਦਾ ਬਰਾਦਾ। ਹਾਂਜੀ, ਆਪਾਂ ਨੇ ਅੱਧਾ ਕੱਪ ਜਿਹੜਾ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਪਾ ਦੇਣਾ ਤੇ ਇਹਨੂੰ ਵੀ ਆਪਾਂ ਨੇ ਇੱਕ ਮਿੰਟ ਲਈ ਭੁੰਨ ਲੈਣਾ ਹੈ। ਹਾਂਜੀ, ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਭੁੰਨ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਜਿਹੜਾ ਇਹ ਦੋਨੇ ਚੀਜ਼ਾਂ ਨੇ ਜਿਹੜੀਆਂ ਚੰਗੀ ਤਰ੍ਹਾਂ ਭੁੱਜ ਗਈਆਂ ਨੇ। ਤੇ ਇਸ ਤੋਂ ਬਾਅਦ ਹੁਣ ਆਪਾਂ ਨੇ ਜਿਹੜਾ ਇਹਦੇ ਵਿੱਚ ਦੁੱਧ ਪਾ ਦੇਣਾ ਹੈ। ਹਾਂਜੀ, ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਢਾਈ ਸੌ ਗ੍ਰਾਮ ਦੁੱਧ। ਹਾਂਜੀ, ਢਾਈ ਸੌ ਗ੍ਰਾਮ ਆਪਾਂ ਇਹਦੇ ਵਿੱਚ ਹੁਣ ਦੁੱਧ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਹੈ। ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਇਸ ਤਰ੍ਹਾਂ। ਫਲੇਮ ਆਪਾਂ ਨੇ ਸਲੋ ਹੀ ਰੱਖਣੀ ਹੈ, ਜਿਹੜੀ ਹੈ ਤੇਜ਼ ਫਲੇਮ ਨਹੀਂ ਕਰਨੀ ਆਪਾਂ ਨੇ, ਗੈਸ ਦੀ ਫਲੇਮ ਆਪਾਂ ਸਲੋ ਰੱਖਾਂਗੇ ਤੇ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਹੋਏ ਜਿਹੜਾ ਪਕਾ ਲਵਾਂਗੇ। ਤੇ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤਾਂ ਇਹਦੇ ਵਿੱਚ ਆਪਾਂ ਨੇ ਪਾ ਦਿੱਤਾ ਹੈ ਜੀ ਖੋਆ। ਆਪਾਂ ਨੇ ਇੱਕ ਕਿੱਲੋ ਜਿਹੜਾ ਹੈ ਖੋਆ ਲਿਆ ਹੈ ਤੇ ਇਹ ਪਾ ਦੇਵਾਂਗੇ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਮਿਕਸ ਕਰ ਲੈਣਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਖੋਆ ਹੈ, ਸਾਰੀਆਂ ਚੀਜ਼ਾਂ ਨੇ ਜਿਹੜਾ ਆਪਣੇ ਦੁੱਧ ਪਾਇਆ ਸੀ, ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਮਿਕਸ ਹੋ ਗਈਆਂ ਨੇ ਚੰਗੀ ਤਰ੍ਹਾਂ। ਹਾਂਜੀ, ਆਪਾਂ ਇਹਨੂੰ ਬਿਲਕੁਲ ਇਹਨੂੰ ਵੀ ਆਪਾਂ ਨੇ ਸਲੋ ਫਲੇਮ 'ਤੇ ਹੀ ਪਕਾਉਣਾ ਤਿੰਨ ਤੋਂ ਚਾਰ ਮਿੰਟ ਲਈ ਇਸ ਤਰ੍ਹਾਂ, ਜਦ ਤੱਕ ਚੰਗੀ ਤਰ੍ਹਾਂ ਜਿਹੜੀਆਂ ਮਿਕਸ ਨਾ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਪੇਸਟ ਆ ਉਹ ਗਾੜਾ ਹੋ ਗਿਆ ਹੈ। ਹਾਂਜੀ, ਤੇ ਹੁਣ ਜਿਹੜਾ ਇਹਦੇ ਵਿੱਚ ਆਪਾਂ ਜਿਹੜਾ ਆਟਾ ਭੁੰਨ ਕੇ ਰੱਖਿਆ ਸੀ ਉਹ ਪਾ ਦੇਵਾਂਗੇ। ਹਾਂਜੀ, ਜਿਹੜਾ ਚਾਵਲ ਦਾ ਆਟਾ ਆਪਾਂ ਨੇ ਭੁੰਨ ਕੇ ਰੱਖਿਆ ਸੀ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਉਹ ਪਾਉਂਦੇ ਜਾਵਾਂਗੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ। ਹਾਂਜੀ, ਇੱਕੋ ਦਮ ਆਪਾਂ ਸਾਰਾ ਆਟਾ ਨਹੀਂ ਪਾਵਾਂਗੇ, ਪਹਿਲਾਂ ਥੋੜ੍ਹਾ ਜਿਹਾ ਆਟਾ ਪਾਵਾਂਗੇ, ਮਿਕਸ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਬਾਕੀ ਦਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਬਹੁਤ ਵਧੀਆ ਜਿਹੜੀਆਂ ਨੇ ਟੇਸਟੀ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਨੇ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਇਸ ਚੀਜ਼ ਨੂੰ ਤੇ ਤੁਸੀਂ ਵੀ ਬਣਾ ਕੇ ਖਾਈਓ। ਤੇ ਸਰਦੀਆਂ ਦੇ ਵਿੱਚ ਤਾਂ ਖਾਸ ਤੌਰ ਤੇ ਇਹ ਬਹੁਤ ਹੀ ਵਧੀਆ ਲੱਗਦੀਆਂ ਨੇ। ਹਾਂਜੀ, ਤੁਸੀਂ ਦੇਖੋ ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾ ਦਿੱਤੇ ਨੇ ਜੀ ਅੱਧਾ ਕੱਪ ਦਾਖਾਂ ਦਾ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਵਾਂਗੇ। ਤੇ ਇਸ ਤੋਂ ਬਾਅਦ ਆਪਾਂ ਨੇ ਪਾ ਦਿੱਤੇ ਜੀ ਇਹਦੇ ਵਿੱਚ ਖੰਡ। ਖੰਡ ਆਪਾਂ ਨੇ ਜਿਹੜੀ ਲਈ ਹੈ ਜੀ ਸੱਤ ਸੌ ਗ੍ਰਾਮ।
ਸੱਤ ਸੌ ਗ੍ਰਾਮ ਆਪਾਂ ਨੇ ਖੰਡ ਲਈ ਹੈ, ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਜਦੋਂ ਆਪਾਂ ਨੇ ਖੰਡ ਪਾਉਣੀ ਹੈ, ਉਸ ਟਾਈਮ ਆਪਾਂ ਨੇ ਜਿਹੜਾ ਗੈਸ ਬੰਦ ਕਰ ਦੇਣਾ। ਹਾਂਜੀ, ਬੰਦ ਗੈਸ ਕਰਕੇ ਹੀ ਆਪਾਂ ਨੇ ਇਹਨੇ ਸਾਰਾ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਮਿਕਸ ਹੋ ਗਿਆ, ਕਿੰਨੀਆਂ ਵਧੀਆ ਜਿਹੜਾ ਆਪਣਾ ਜਿਹੜਾ ਇਹ ਆਟਾ ਬਣਾ ਬਣਾ ਕੇ ਤਿਆਰ ਕੀਤਾ ਹੈ ਆਪਾਂ ਨੇ, ਇਹ ਪਿੰਨੀਆਂ ਦਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਛੋਟਾ ਜਿਹਾ ਇੱਕ ਜਿਹੜੀ ਪੇੜਾ ਲਵਾਂਗੇ, ਜਿਵੇਂ ਪੇੜਾ ਲੈਂਦੇ ਹਾਂ ਉਸ ਤਰ੍ਹਾਂ ਦਾ ਆਪਾਂ ਲਵਾਂਗੇ ਡੋ, ਤੇ ਇਹਨੂੰ ਆਪਾਂ ਇਸ ਤਰ੍ਹਾਂ ਹੱਥਾਂ ਦੇ ਵਿੱਚ ਲੈ ਕੇ ਪਿੰਨੀਆਂ ਬਣਾ ਕੇ ਤਿਆਰ ਕਰ ਲਵਾਂਗੇ। ਹਾਂਜੀ, ਤੁਸੀਂ ਦੇਖੋ ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਸਾਰੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਬਹੁਤ ਹੀ ਆਸਾਨ ਨੇ ਬਣਾਉਣੀਆਂ ਤੇ ਬਹੁਤ ਹੀ ਟੇਸਟੀ ਬਣਦੀਆਂ ਨੇ। ਹਾਂਜੀ, ਆਪਾਂ ਨੇ ਜਿਹੜੀਆਂ ਪਿੰਨੀਆਂ ਨੇ ਉਹ ਦੇਖੋ ਤੁਸੀਂ ਬਣਾ ਕੇ ਤਿਆਰ ਕਰ ਲਈਆਂ ਨੇ। ਤੇ ਅੱਜ ਦੀ ਇਹ ਸਾਡੀ ਦੇਸੀ ਪੰਜਾਬੀ ਰੈਸਪੀ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ।